ਹੁਣ two piece coat pant with stitching ਮਿਲੇਗਾ ਸਤਾਈ ਸੌ ਰੁਪਏ ਦਾ ਤੇ three piece coat pant with stitching ਮਿਲੇਗਾ ਬੱਤੀ ਸੌ ਰੁਪਏ ਦਾ।
ਦੇਖੋ ਜੀ, ਜਿਹੜਾ Coat Pant ਮਾਰਕੀਟ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਏ ਦਾ ਸਟਿਚ ਕਰਕੇ ਵਿਕਦਾ ਜੀ, ਆਪਾਂ ਤੁਹਾਨੂੰ ਦੇਵਾਂਗੇ ਸਿਰਫ ਸਤਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਜੀ।
ਹਾਂ, ਨਹੀਂ ਕੱਲਾ ਕੱਪੜਾ ਦੇਣਾ ਹੈ ਕਿ ਭਾਜੀ ਨਾਲ ਸਟਿਚਿੰਗ ਵੀ ਦੇਣੀ ਹੈ?
ਸਟਿਚਿੰਗ ਕਰਕੇ ਸਰ, ਦੋ ਪੀਸ ਜਿਹੜਾ Coat Pant ਹੈ ਉਹ ਸਤਾਈ ਸੌ ਰੁਪਏ ਦਾ ਸਟਿਚ ਕਰਕੇ ਦੇਵਾਂਗੇ ਜੀ, ਬੱਤੀ ਸੌ ਰੁਪਏ ਦਾ ਤਿੰਨ ਪੀਸ ਸਟਿਚ ਕਰਕੇ ਦੇਵਾਂਗੇ ਜੀ।
ਹਾਂ ਹਾਂ, ਕੀ ਬਾਤ ਹੈ। ਚ ਰੰਗ ਕਿੰਨੇ ਕੁ ਆਣਗੇ ਭਾਜੀ?
ਰੰਗ ਸਰ ਸਾਡੇ ਕੋਲ ਸੱਤਰ ਤੋਂ ਅੱਸੀ ਅਵੇਲੇਬਲ ਹੈਗੇ ਆ ਜੀ। ਕੋਈ ਵੀ ਕਲਰ ਇਹਦੇ ਵਿੱਚ ਸਿਲੈਕਟ ਕਰਕੇ ਤੁਸੀਂ ਦੋ ਪੀਸ, ਤਿੰਨ ਪੀਸ ਆਪਣੇ ਅਕੋਰਡਿੰਗ ਰੈਡੀ ਕਰ ਸਕਦੇ ਹੋ ਜੀ। ਲੋ ਜੀ, ਕੁੜਤੇ ਪਜਾਮੇ ਤੇ ਵੀ ਲਾਤੀ ਆਫਰ ਤੇ ਸਰ। ਜਿਹੜਾ ਮਾਰਕੀਟ ਦੇ ਵਿੱਚ ਸਾਢੇ ਅੱਠ ਸੌ ਰੁਪਏ ਦਾ ਕੁੜਤਾ ਪਜਾਮਾ ਵਿਕਦਾ ਜੀ, ਆਪਾਂ ਤੁਹਾਨੂੰ ਵਿਦ ਸਟਿਚਿੰਗ ਦੇ ਦਿਆਂਗੇ ਜੀ ਸਾਢੇ ਅੱਠ ਸੌ ਰੁਪਏ ਦੇ ਵਿੱਚ ਜੀ।
ਹਾਂ ਹਾਂ, ਮਤਲਬ ਸਟਿਚਿੰਗ ਦੇ ਨਾਲ ਪੈਸੇ ਨਹੀਂ ਲੈਣੇ ਆਪਾਂ।
ਬਿਲਕੁਲ ਜੀ, ਸਿਲਾਈ ਕਰਕੇ ਸਾਢੇ ਅੱਠ ਸੌ ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਵਾਈਟ ਕਲਰ ਦਾ ਕਹੋਗੇ ਤੇ ਵਾਈਟ ਕਲਰ ਦਾ ਮਿਲ ਜਾਏਗਾ ਜੀ।
ਹਾਂ ਹਾਂ,
ਅਗਰ ਕਲਰ ਆਪਸ਼ਨ ਚਾਹੀਦੀ ਤੇ ਕਲਰ ਆਪਸ਼ਨ ਵੀ ਤੁਹਾਨੂੰ ਮਿਲ ਜਾਏਗੀ। ਸੀਜ਼ਨ ਦਾ ਬਹੁਤ ਵੱਡਾ ਧਮਾਕਾ ਆਫਰ ਲੈ ਕੇ ਆਇਆ ਜੀ। ਕੱਪੜਾ ਚੈੱਕ ਕਰ ਸਕਦੇ ਹੋ, ਅਲਕੋਜੀ ਕੱਪੜਾ ਹੈ ਜੀ, ਸ਼ਿਮਰ ਅਲਕੋਜੀ ਕੱਪੜਾ ਹੈ। ਥ੍ਰੈਡ ਵਰਕ ਚੈੱਕ ਕਰ ਸਕਦੇ ਹੋ, ਸਾਰਾ ਬੁਟੀਕ ਦਾ ਵਰਕ ਹੋਇਆ ਹੈ। ਪਿਓਰ ਔਰਗੈਂਜ਼ਾ ਦੇ ਦੁਪੱਟੇ ਮਿਲਣਗੇ ਜੀ। ਮਾਰਕੀਟ ਰੇਟ ਹੋਏਗਾ ਸਾਢੇ ਅੱਠ ਸੌ, ਇਹ ਤੁਹਾਨੂੰ ਸੇਲ ਆਫਰ 'ਚ ਮਿਲੇਗਾ ਜੀ ਪੰਜ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਲੋ ਸਰ, ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਂਦੇ ਆ। ਆ ਦੇਖੋ, ਨਵਾਂ ਕੱਪੜਾ ਹੈਗਾ ਅਲਕੋਜੀ ਵਰਕ ਦੇ ਵਿੱਚ। ਇਹਦਾ ਵਰਕ ਦੇਖ ਸਕਦੇ ਹੋ, ਬਹੁਤ ਡਿਮਾਂਡ ਹੈਗੀ ਇਹਦੀ ਅੱਜ ਕੱਲ। ਦੇਖੋ, ਸਲੀਵ ਵਰਕ ਹੋਣਗੇ ਜੀ। ਦੇਖੋ ਜੀ, ਦੁਪੱਟੇ ਵੀ ਹੈਵੀ ਆਣਗੇ ਇਹਦੇ, ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ, ਮੈਂ ਦੁਪੱਟੇ ਮੈਂ ਦੇਖਿਆ ਭਾਈ ਸਾਰੇ ਵਰਕ ਵਾਲੇ ਆਣੇ ਨਾ ਨਾਲ।
ਬਿਲਕੁਲ ਜੀ, ਸਾਰੇ ਵਰਕ ਵਾਲੇ ਦੁਪੱਟੇ ਦੇਵਾਂਗੇ ਜੀ। ਇਹਦੇ ਵਿੱਚ ਤੁਹਾਨੂੰ ਕਲਰ ਚਾਰਟ ਵੀ ਜਿਹੜਾ ਚਾਰ ਚਾਰ ਦੀ ਆਪਸ਼ਨ ਮਿਲ ਜਾਏਗੀ ਨਾਲ ਕਲਰ ਚਾਰਟ। ਬਾਜ਼ਾਰ 'ਚ ਜਿਵੇਂ ਦਾ ਰੇਟ ਹੈਗਾ ਜੀ ਸਾਢੇ ਅੱਠ ਸੌ ਰੁਪਏ, ਤੁਹਾਨੂੰ ਸੇਲ ਪ੍ਰਾਈਸ 'ਚ ਮਿਲਣਾ ਜੀ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਜੀ।
ਭਾਜੀ ਇਹ ਕੀ ਚੱਕਰ, ਆਪਾਂ ਮਤਲਬ ਫਰੈਸ਼ ਸਟਾਕ ਦੇ ਉੱਤੇ ਆਪਾਂ ਮਤਲਬ ਲੈਸ ਦਿੰਦੇ ਪਏ ਆ ਜੀ?
ਬਿਲਕੁਲ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਫੁੱਲੀ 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 ਫਰੈਸ਼ ਸਟਾਕ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂ ਹਾਂ ਹਾਂ
ਇਹਦੇ ਨਾਲ ਨਾਲ ਜਿਹੜਾ ਵੀ ਪਰਸਨ ਸਾਡੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਕਰੇਗਾ ਗਰੁੱਪ, ਉਹਨਾਂ ਨੂੰ ਇਹ ਦੋ ਸੂਟ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਦੇ ਘਰ ਗਿਫਟ ਕੀਤੇ ਜਾਣਗੇ ਜੀ।
ਭਾਜੀ ਉਹਦੇ ਵਾਸਤੇ ਕੋਈ ਪਰਚੇਜ਼ਿੰਗ ਵੀ ਕਰਨੀ ਪੈਣੀ ਹੈ?
ਨਹੀਂ ਜੀ, ਕੋਈ ਪਰਚੇਸਿੰਗ ਦੀ ਲੋੜ ਨਹੀਂ ਹੈਗੀ ਜੀ, ਸਿਰਫ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੇਖੋ ਜੀ, ਗਲਾਸ ਸ਼ਿਮਰ ਦਾ ਕੱਪੜਾ, ਗਲਾਸ ਸ਼ਿਮਰ ਦਾ ਕੱਪੜਾ ਜੀ।
ਬਿਲਕੁਲ
ਤੁਸੀਂ ਕੱਲਾ ਪਲੇਨ ਕੱਪੜਾ ਵੀ ਲੈਣ ਜਾਓਗੇ ਨਾ ਸਰ, ਹਜ਼ਾਰ ਤੋਂ ਘੱਟ ਨਹੀਂ ਕਿਸੇ ਨੇ ਤੁਹਾਨੂੰ ਦੇਣਾ।
ਜੀ ਜੀ, ਹਾਂ ਹਾਂ,
ਵੇਖੋ, ਵਰਕ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਹੈਵੀ।
ਮੈਂ ਉਹੀ ਦੇਖ ਰਿਹਾ ਭਾਜੀ, ਮਤਲਬ ਕੋਈ ਥਾਂ ਨਹੀਂ ਛੱਡੀ ਜਿੱਥੇ ਵਰਕ ਹੋਣ ਵਾਲਾ ਰਹਿੰਦਾ ਹੋਵੇ।
ਬਿਲਕੁਲ ਜੀ, ਫੁੱਲੀ ਫਰੰਟ ਹੈਵੀ ਵੇਖੋ ਤੁਸੀਂ ਬਣੇ ਹੋਏ ਨੇ, ਦੁਪੱਟੇ ਵੀ ਵਰਕ ਹੈਗੇ ਨੇ, ਤੁਸੀਂ ਚੈੱਕ ਕਰ ਸਕਦੇ ਹੋ।
ਵਾਹ ਜੀ ਵਾਹ, ਖੁੱਲੇ ਡੁੱਲੇ ਦੁਪੱਟੇ।
ਨਾਲ ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲੇਗੀ, ਤੁਸੀਂ ਚੈੱਕ ਕਰੋ ਜੀ।
ਅੱਛਾ, ਮੈਂ ਦੇਖਿਆ ਸਾਰੇ ਚਾਰ ਚਾਰ ਛੇ ਛੇ ਰੰਗ ਹੈਗੇ ਹੈਗੇ ਆ ਨਾ ਜੀ?
ਬਿਲਕੁਲ ਜੀ, ਲਾਈਟ ਕਲਰ ਵੀ ਮਿਲਣਗੇ, ਬ੍ਰਾਈਟ ਵੀ ਮਿਲਣਗੇ, ਜਿਵੇਂ ਕਸਟਮਰ ਦੀ ਚੋਇਸ ਹੋਏਗੀ ਉਵੇਂ ਦੇ ਕਲਰ ਮਿਲ ਜਾਣਗੇ ਜੀ।
ਹਾਂ
ਜਿਵੇਂ ਇਹ ਵੀ ਮਾਰਕੀਟ ਦਾ ਰੇਟ ਹੈਗਾ ਜੀ ਚੌਦਾਂ ਸੌ, ਪੰਦਰਾਂ ਸੌ ਤੋਂ ਘੱਟ ਕੋਈ ਸੂਟ ਸੈਲਿੰਗ ਨਹੀਂ ਕਰਦਾ ਜੀ।
ਬਿਲਕੁਲ।
ਸਾਡੇ ਕੋਲ ਆ ਜਾਓ ਤੇ ਲੈ ਜਾਓ ਜੀ ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਜੀ।
ਅੱਠ ਸੌ ਪਚਾਨਵੇਂ ਚ ਭਰਿਆ ਸੂਟ ਤੇ ਨਾਲ ਹੈਵੀ ਦੁਪੱਟਾ।
ਬਿਲਕੁਲ ਜੀ, ਆ ਵੀ ਆਈਟਮ ਸਰ ਤੁਸੀਂ ਚੈੱਕ ਕਰਿਓ, Gagan Exclusive ਤੇ ਆਉਣ ਦਾ ਤੁਹਾਡਾ ਪੂਰਾ ਬੈਨੀਫਿਟ ਹੋਏਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂ ਹਾਂ
ਤੁਸੀਂ ਪਹਿਲਾਂ ਦੇ ਵਰਕ ਚੈੱਕ ਕਰੋ, ਸਾਰਾ ਹੀ ਹੈਂਡ ਵਰਕ ਨਾਲ, ਸਾਰਾ ਹੀ ਹੈਂਡ ਵਰਕ ਨਾਲ।
ਬਿਲਕੁਲ ਜੀ,
ਵੇਖੋ, ਫਰੰਟ ਸਾਰਾ ਹੀ ਹੈਵੀ ਬਣਿਆ ਹੋਇਆ ਜੀ।
ਮਤਲਬ ਘੇਰਾ ਤੇ ਫਰੰਟ ਸਾਰਾ ਹੈਂਡ ਵਰਕ ਚ ਆ ਗਿਆ ਨਾ ਜੀ।
ਬਿਲਕੁਲ ਜੀ, ਫਰੰਟ ਵੀ ਹੈਵੀ ਹੈ, ਜਿਵੇਂ ਦੁਲਹਨ ਵਾਸਤੇ ਸੂਟ ਬੰਨੇ ਜੀ, ਬ੍ਰਾਈਡਲ ਸੂਟ, ਤੁਸੀਂ ਦੇਖ ਸਕਦੇ ਹੋ।
ਜੀ ਜੀ ਜੀ,
ਦੁਪੱਟੇ ਵੀ ਫੁੱਲ ਹੈਵੀ ਹੈਗੇ ਨੇ, ਪੂਰੇ ਹੈਵੀ ਦੁਪੱਟੇ ਤੁਹਾਨੂੰ ਮਿਲਣਗੇ ਜੀ।
ਵਾਹ ਜੀ ਵਾਹ, ਕੀ ਬਾਤ ਹੈ।
ਇਹ ਬਾਜ਼ਾਰਾਂ ਵਿੱਚ ਜਿਵੇਂ ਸੈਲਿੰਗ ਪ੍ਰਾਈਸ ਹੁੰਦੇ ਜੀ ਪੱਚੀ ਸੌ, ਤਿੰਨ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸੈਲਿੰਗ ਪ੍ਰਾਈਸ ਹੁੰਦੇ ਨੇ ਜੀ, ਸਟਾਰਟਿੰਗ ਹੀ ਹੁੰਦੇ ਨੇ।
ਬਿਲਕੁਲ ਜੀ, ਹਾਂ ਹਾਂ ਜੀ ਜੀ,
ਸਾਡੇ ਕੋਲ ਆ ਜਾਓ ਤੇ ਲੈ ਜਾਓ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਜੀ। ਕਢਾਈਆਂ ਤੋਂ ਇਲਾਵਾ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ, ਡਿਜ਼ਾਈਨਰ ਸੂਟ ਵੀ ਚਾਹੀਦੇ ਹੁੰਦੇ ਨੇ ਜੀ।
ਅੱਛਾ, ਜਿਹੜੇ ਆਪਾਂ ਬੁਟੀਕ ਵਾਲੇ ਕਹਿ ਲੈਂਦੇ ਨਾ ਭਾਜੀ।
ਬਿਲਕੁਲ ਜੀ, ਬੁਟੀਕ ਦੇ ਸਟਾਈਲ ਹੈਗੇ ਨੇ ਡਿਜ਼ਾਈਨਰ, ਤੇ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ ਵਰਕ ਦੀ ਜੀ।
ਬਿਲਕੁਲ ਜੀ।
ਬਿਲਕੁਲ, ਸਾਰੇ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ, ਕੁਝ ਸਾਨੂੰ ਡਿਜ਼ਾਈਨਰ ਪੀਸ ਵੀ ਚਾਹੀਦੇ ਨੇ।
ਹਾਂ ਹਾਂ।
ਡਿਜ਼ਾਈਨਰ ਦੀ ਵੈਰਾਈਟੀ ਪੂਰੀ ਮਿਲ ਜਾਣਗੇ, ਤੇ ਤੁਹਾਨੂੰ ਸੈਂਪਲ ਚੈੱਕ ਕਰਾ ਦਿੰਦੇ ਆ ਜੀ, ਆਈਡੀਆ ਚੈੱਕ।
ਅੱਛਾ, ਨਾਲ ਆ ਗਿਆ ਕੱਟ ਵਰਕ ਦਾ ਦੁਪੱਟਾ।
ਬਿਲਕੁਲ ਜੀ, ਕੱਟ ਵਰਕ ਦਾ ਦੁਪੱਟਾ ਹੈ, ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਵਰਕ ਦੀ।
ਬਿਲਕੁਲ ਜੀ।
ਵੇਖੋ ਤੁਸੀਂ ਕਲਰ ਚਾਰਟ ਵੇਖੋ, ਇਹਦੇ ਇੰਗਲਿਸ਼ ਕਲਰ ਚਾਰਟ ਆਣਗੇ ਸਾਰੇ।
ਹਾਂ ਹਾਂ।
ਤੁਸੀਂ ਮਾਲ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ।
ਬਿਲਕੁਲ ਜੀ, ਬਿਲਕੁਲ।
ਦੇਖੋ, ਇਹ ਵੀ ਚੌਦਾਂ ਪੰਦਰਾਂ ਸੌ ਰੁਪਏ ਦੀ ਆਈਟਮ ਹੈ, ਇਹ ਵੀ ਤੁਹਾਨੂੰ ਲੈਸ ਪ੍ਰਾਈਸ ਤੇ ਮਿਲਣੀ ਹੈ ਜੀ ਨੌ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ।
ਨੌ ਸੌ ਪਚਾਨਵੇਂ ਚ ਤੇ ਰੰਗ ਚ ਚਾਰ ਆਣਗੇ ਨਾ ਭਾਜੀ?
ਬਿਲਕੁਲ ਜੀ, ਚਾਰ ਕਲਰ ਦੀ ਆਪਸ਼ਨ ਮਿਲੇਗੀ ਤੁਹਾਨੂੰ ਨਾ।
ਤੇ ਇਹਦੇ ਚ ਭਾਜੀ ਹੋਰ ਡਿਜ਼ਾਈਨ ਵੀ ਜੇ ਚਾਹੀਦੇ ਹੁਣ, ਉਹ ਵੀ ਮਿਲ ਜਾਣਗੇ?
ਬਿਲਕੁਲ ਜੀ, ਬਹੁਤ ਸਾਰੇ ਡਿਜ਼ਾਈਨ ਇਹਨਾਂ ਦੇ ਵਿੱਚ ਵੀ, ਡਿਜ਼ਾਈਨਰ ਆਈਟਮਾਂ 'ਚ ਵੀ ਮਿਲ ਜਾਣਗੇ ਜੀ। ਲਓ ਵੀਰ ਜੀ, ਇਸ ਤੋਂ ਅਗਲੀ ਆਈਟਮ ਚੈੱਕ ਕਰੋ ਤੁਸੀਂ, ਰੰਗਾਂ ਵਿੱਚ ਹੀ ਚੈੱਕ ਕਰ ਸਕਦੇ ਹੋ, ਬਿਲਕੁਲ ਡਿਫਰੈਂਟ।
ਬਿਲਕੁਲ ਜੀ।
ਬਿਲਕੁਲ ਚਟਨੀ ਚਾਰਟ ਤੇ ਮਿਲਣਗੇ ਮਿਲਣਗੇ ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਇੰਗਲਿਸ਼ ਚਾਰਟਸ ਹੈਗੇ ਨੇ ਜੀ।
ਬਿਲਕੁਲ। ਅੱਛਾ, ਇਹ ਨਾਲ ਭਾਜੀ ਬਾਜੂ ਵਰਕ ਆ ਗਏ ਇਹਦੀ ਜੀ?
ਬਿਲਕੁਲ ਜੀ, ਬਾਜੂ ਵੀ ਹੈਵੀ ਵਰਕ ਹੋਣਗੇ, ਫਰੰਟ ਵੀ ਹੈਵੀ ਵਰਕ ਹੋਣਗੇ।
ਅੱਛਾ, ਇਹ ਸਾਰਾ ਹੈਂਡ ਵਰਕ ਕੀਤਾ ਹੈ ਨਾ ਭਾਜੀ, ਮੈਂ ਦੇਖਿਆ।
ਬਿਲਕੁਲ ਟੋਟਲੀ ਟੋਟਲੀ ਹੈਂਡ ਵਰਕ ਦਾ ਕੰਮ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਵੀ ਹੈਵੀ ਹੋਣਗੇ ਜੀ।
ਵਾਹ ਜੀ ਵਾਹ, ਕੀ ਬਾਤ ਹੈ।
ਮਾਰਕੀਟ ਪ੍ਰਾਈਸ ਹੋਏਗਾ ਜੀ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਜੀ।
ਹਾਂ ਹਾਂ।
Gagan Exclusive ਤੇ ਆ ਜਾਓ ਜੀ, ਲੈ ਜਾਓ ਚੌਦਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ ਦੀ ਰੇਂਜ ਦੇ ਵਿੱਚ ਘੱਟ ਤੋਂ ਘੱਟ ਵੀ ਪੱਚੀ ਤੋਂ ਚਾਲੀ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
ਕੀ ਬਾਤ ਹੈ, ਮਤਲਬ ਅੱਧੇ ਤੋਂ ਵੀ ਘੱਟ ਰੇਟ ਦੇਣੇ ਆਪਾਂ ਜਿੰਨੇ ਵੀ ਸੂਟ ਦੇਣੇ।
ਬਿਲਕੁਲ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਓਵਰਵਿਊ ਕਰਾ ਦਿੰਦੇ ਤੁਹਾਨੂੰ ਜੀ।
ਬਿਲਕੁਲ ਜੀ, ਬਿਲਕੁਲ।
ਡਿਜ਼ਾਈਨ ਵੀ ਡਿਫਰੈਂਟ ਹੋਣਗੇ ਜੀ ਤੇ ਕਲਰ ਚਾਰਟ ਵੀ ਬਿਲਕੁਲ ਵੱਖਰਾ ਹੀ ਹੋਏਗਾ ਜੀ।
ਬਿਲਕੁਲ ਜੀ।
ਲਓ ਭਾਜੀ, ਵਿਆਹ ਸ਼ਾਦੀਆਂ ਤੇ ਕੱਪੜੇ ਤੋਂ ਇਲਾਵਾ ਆਪਾਂ ਕੋਲ ਵਿੰਟਰ ਦੀ ਪੂਰੀ ਕਲੈਕਸ਼ਨ ਆ ਚੁੱਕੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਨਵੀਆਂ ਨਵੀਆਂ ਆਈਟਮਾਂ ਨੇ, ਨਵੇਂ ਨਵੇਂ ਪ੍ਰਿੰਟ ਨੇ ਤੇ ਨਵੇਂ ਨਵੇਂ ਫੈਬਰਿਕ ਨੇ।
ਬਿਲਕੁਲ ਜੀ। ਹਾਂ ਹਾਂ। ਬਿਲਕੁਲ।
ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਕਲਰ ਡਿਜ਼ਾਈਨ ਵੀ ਬਿਲਕੁਲ ਵੱਖਰੇ ਡਿਜੀਟਲ ਆ ਚੁੱਕੇ ਨੇ ਜੀ।
ਵਾਹ ਜੀ ਵਾਹ। ਮਤਲਬ ਸਾਰਿਆਂ ਦੇ ਵਿੱਚ ਅਲੱਗ-ਅਲੱਗ ਪ੍ਰਿੰਟ ਆਣਗੇ ਤੇ ਸਾਰੇ ਚਾਰ ਚਾਰ ਰੰਗ ਵੀ ਆਣਗੇ।
ਚਾਰ ਚਾਰ ਰੰਗ ਆਣਗੇ ਸਰ, ਤੁਹਾਨੂੰ ਕਲਰ ਵੀ ਅਲੱਗ ਮਿਲਣਗੇ, ਪ੍ਰਿੰਟਿੰਗ ਵੀ ਤੇ ਡਿਜ਼ਾਈਨ ਵੀ ਅਲੱਗ ਮਿਲਣਗੇ ਜੀ।
ਵਾਹ ਜੀ ਵਾਹ।
ਤੁਸੀਂ ਚੈੱਕ ਕਰ ਸਕਦੇ ਹੋ, ਪਹਿਲਾਂ ਡਿਜ਼ਾਈਨ ਚੈੱਕ ਕਰ ਲਓ ਜੀ, ਕਲਰ ਵੇਖੋ ਜੀ, ਕਿੰਨੇ ਡਿਜੀਟਲ, ਕਿੰਨੇ ਪਿਆਰੀ ਚੀਜ਼ਾਂ ਹੈਗੀਆਂ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ ਹਾਂ। ਬਿਲਕੁਲ, ਮਤਲਬ ਜਿਹਨੂੰ ਆਪਾਂ ਸਾਰੇ ਲੇਟੈਸਟ ਕਲਰ ਕਹਿ ਲਈਦੇ ਆ ਨਾ ਜੀ।
ਬਿਲਕੁਲ ਜੀ, ਪੰਜ ਸੌ ਰੁਪਏ ਦੀ ਆਈਟਮ ਬਾਜ਼ਾਰ 'ਚ ਵਿਕਦੀ ਹੈ ਜੀ, ਇਹ ਤੁਹਾਨੂੰ ਸੱਤ ਸੌ ਰੁਪਏ ਦੇ ਦੋ ਸੂਟ ਮਿਲਣਗੇ ਜੀ ਸੇਲ ਆਫਰ ਦੇ ਵਿੱਚ ਜੀ।
ਬਿਲਕੁਲ ਜੀ। ਮਤਲਬ ਇਹ ਇੱਕ ਸੂਟ ਰਹਿ ਗਿਆ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਜੀ।
ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਾਲ ਨਾਲ ਆਏਗਾ ਜੀ, ਪੂਰਾ ਪੰਜ ਮੀਟਰ ਦਾ ਸੂਟ ਹੋਏਗਾ ਤੇ ਨਾਲ ਸ਼ਾਲ ਦੀ ਫੁੱਲੀ ਲੈਂਥ ਹੋਏਗੀ ਜੀ।
ਕਿਆ ਬਾਤ ਹੈ।
ਵਿੰਟਰ ਦੇ ਸਟਾਕ ਦੇ ਨਾਲ ਨਾਲ ਜੀ ਵੈਲਵਟ ਦੀ ਵੀ ਪੂਰੀ ਵੈਰਾਈਟੀ ਆ ਚੁੱਕੀ ਹੈ ਜੀ।
ਬਿਲਕੁਲ ਜੀ।
ਵੇਖੋ, ਆਲ ਓਵਰ ਸੂਟ ਵੈਲਵਟ ਦੇ ਹੋਣਗੇ ਜੀ, ਨਾਲ ਦੁਪੱਟੇ ਵੀ ਹੈਵੀ ਆਣਗੇ ਜੀ, ਦੁਪੱਟੇ ਵੀ ਪੂਰੇ ਭਰੇ ਹੋਏ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਮਤਲਬ ਚਾਦਰਾਂ ਜਿੱਡੇ ਦੁਪੱਟੇ ਆ ਗਏ ਨਾ ਜੀ।
ਬਿਲਕੁਲ, ਇਹ 'ਚ ਡਿਜ਼ਾਈਨ ਤੁਸੀਂ ਸਰ ਚੈੱਕ ਕਰੋ, ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ।
ਹਾਂ ਹਾਂ ਜੀ।
ਕਲਰ ਕੰਟਰਾਸਟ ਤੁਸੀਂ ਚੈੱਕ ਕਰੋ, ਬਹੁਤ ਸਾਰੀ ਵੈਰਾਈਟੀ ਆ ਗਈ ਹੋਈ ਹੈ ਜੀ Gagan Exclusive ਤੇ, ਤੁਸੀਂ ਚੈੱਕ ਕਰ ਸਕਦੇ ਹੋ ਜੀ ਵੈਰਾਈਟੀਆਂ।
ਜੀ ਜੀ। ਵਾਹ ਜੀ ਵਾਹ, ਕੀ ਬਾਤ ਹੈ ਜੀ। ਮਤਲਬ ਡਿਜ਼ਾਈਨ ਵੀ ਸਾਰੇ ਵੱਖਰੇ ਵੱਖਰੇ ਦੇਣੇ ਆ ਤੇ ਦੇਣੇ ਵੀ ਹੈਂਡ ਵਰਕ ਵਾਲੇ ਨਾ ਨਾਲ।
ਬਿਲਕੁਲ, ਤੁਸੀਂ ਕੰਮ ਦੀ ਸਫਾਈ ਚੈੱਕ ਕਰੋ, ਹੈਂਡ ਟੱਚ ਕੰਮ ਕਰੋ, ਚੈੱਕ ਕਰੋ ਜੀ।
ਜੀ ਜੀ। ਜੀ ਜੀ।
ਦੇਖੋ ਕਿੰਨੇ ਸੋਹਣੇ ਕਨਸੈਪਟ ਬਣੇ ਹੋਏ ਜੀ।
ਵਾਹ ਜੀ ਵਾਹ, ਕੀ ਬਾਤ ਹੈ।
ਕੰਟਰਾਸਟ ਦੁਪੱਟੇ ਨਾਲ ਵੀ ਮਿਲ ਜਾਣਗੇ ਜੀ, ਕਲਰ ਟੂ ਕਲਰ ਵੀ ਮਿਲ ਜਾਣਗੇ।
ਹਾਂ ਹਾਂ।
ਬਾਕੀ ਰੇਟ ਦੀ ਗੱਲ ਕਰਾਂਗੇ ਸਰ, ਤੁਸੀਂ ਇਹ ਮਾਰਕੀਟ ਤੋਂ ਬਾਏ ਕਰੋਗੇ, ਕੋਈ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਨਹੀਂ ਦੇਗਾ ਜੀ। ਇਹ ਤੁਹਾਨੂੰ ਚੌਦਾਂ ਸੌ, ਬਾਰਾਂ ਸੌ, ਤੇਰਾਂ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਲੈਸ ਰੇਟ 'ਚ ਮਿਲਣਗੇ ਜੀ।
ਜੀ ਜੀ
ਸਰ, ਇਸ ਤੋਂ ਇਲਾਵਾ ਦੇਖੋ, ਤੁਸੀਂ ਡਿਜ਼ਾਈਨਿੰਗ ਲੈਣੀ ਆ ਤੇ Gagan Exclusive ਤੇ ਆ ਜਾਓ ਤੁਸੀਂ।
ਜੀ ਜੀ
ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਜੀ। ਵਿੰਟਰ 'ਚ ਵਿੰਟਰ 'ਚ ਇੰਨੇ ਵਧੀਆ ਕਲਰ ਕੰਟਰਾਸਟ ਨਹੀਂ ਆਉਂਦੇ, ਤੁਸੀਂ ਚੈੱਕ ਕਰ ਸਕਦੇ।
ਬਿਲਕੁਲ ਜੀ।
ਵਿੰਟਰ 'ਚ ਵੇਖੋ ਕਿੰਨੇ ਡਿਜੀਟਲ ਪ੍ਰਿੰਟਿੰਗ ਆ ਚੁੱਕੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਤੁਸੀਂ ਕਲਰ ਚੈੱਕ ਕਰ ਸਕਦੇ ਹੋ ਸਰ, ਮਾਰਕੀਟ ਨਾਲੋਂ ਵੱਖਰੀਆਂ ਆਈਟਮਾਂ ਦੇਵਾਂਗੇ ਤੁਹਾਨੂੰ ਜੀ।
ਮਤਲਬ ਟੋਟਲੀ ਡਿਫਰੈਂਟ, ਜਿਹਨੂੰ ਆਪਾਂ ਯੂਨੀਕ ਆਈਟਮ ਕਹਿੰਦੇ ਆ ਨਾ ਜੀ।
ਬਿਲਕੁਲ ਜੀ ਬਿਲਕੁਲ, ਕਸਟਮਰ ਲੱਭੇਗਾ ਤੇ ਤਾਂ ਵੀ ਨਹੀਂ ਲੱਭਣਗੀਆਂ।
ਹਾਂ ਹਾਂ
ਬਾਕੀ ਰੇਟ 'ਚ ਜਿਹੜੀ ਕੰਸੈਸ਼ਨ ਦੇਵਾਂਗੇ, ਉਹ ਵੀ ਮਾਰਕੀਟ ਨਾਲੋਂ ਅੱਧ ਰੇਟ ਤੇ ਦੇਵਾਂਗੇ ਜੀ। ਉਹ ਸਰ, ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਬ੍ਰਾਈਡਲ ਸੈਕਸ਼ਨ।
ਹਾਂ ਹਾਂ
ਬ੍ਰਾਈਡਲ ਸੈਕਸ਼ਨ 'ਚ ਤੁਸੀਂ ਸਰ ਚੈੱਕ ਕਰ ਸਕਦੇ ਹੋ, ਕਸਟਮਰ ਨੂੰ, ਵਿਊਵਰਸ ਨੂੰ ਦਿਖਾਣਾ ਚਾਹੁੰਦਾ ਹੈ, ਸਾਡੇ ਕੋਲ ਬਹੁਤ ਹਿਊਜ ਵੈਰਾਈਟੀ ਹੁੰਦੀ ਹੈ ਜੀ ਬ੍ਰਾਈਡਲ ਸੈਕਸ਼ਨ।
ਅੱਛਾ, ਇਹ ਸਾਰਾ ਭਾਜੀ ਹੈਂਡ ਵਰਕ ਆ ਗਿਆ ਨਾ ਇਹ 'ਚ?
ਹਾਂਜੀ ਹਾਂਜੀ ਸਰ, ਜ਼ੀਰੋ ਟਾਂਕੇ ਦਾ ਵਰਕ ਹੈ, ਸਾਰਾ ਹੈਂਡ ਟੱਚ ਹੋਏਗਾ। ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਇਹਦੇ ਵਿੱਚ ਵੀ ਸਪੈਸ਼ਲ ਵੈਰਾਈਟੀ ਹੁੰਦੀ ਹੈ ਸਾਰੀ।
ਜੀ ਜੀ ਬਿਲਕੁਲ।
ਪਹਿਲਾਂ ਤੁਸੀਂ ਵੈਰਾਈਟੀ ਚੈੱਕ ਕਰੋ, ਮਤਲਬ ਅਲੱਗ ਚੀਜ਼ਾਂ ਮਿਲਣਗੀਆਂ ਤੁਹਾਨੂੰ ਮਾਰਕੀਟ ਨਾਲੋਂ, ਬਿਲਕੁਲ ਅਲੱਗ ਚੀਜ਼ਾਂ ਹੀ।
ਕੀ ਬਾਤ ਭਾਜੀ, ਜ਼ਬਰਦਸਤ ਜ਼ਬਰਦਸਤ।
ਬਿਲਕੁਲ, ਤੁਸੀਂ ਕੁਆਲਿਟੀ ਤੇ ਚੈੱਕ ਕਰ ਸਕਦੇ ਹੋ ਸਰ, ਕਲਰ ਚਾਰਟ ਜਿਹੜਾ ਹੋਏਗਾ ਬਿਲਕੁਲ ਡਿਫਰੈਂਟ ਹੋਏਗਾ ਜੀ।
ਅੱਛਾ, ਇਹ ਸੋਲੋ ਪੀਸ ਨਹੀਂ, ਕਲਰ ਵੀ ਮਿਲ ਜਾਣਗੇ ਇਹ 'ਚ?
ਬਿਲਕੁਲ ਜੀ, ਕਲਰ ਆਪਸ਼ਨ ਮਿਲੇਗੀ ਤੁਹਾਨੂੰ।
ਹਾਂ ਹਾਂ
ਡਿਜ਼ਾਈਨ ਥੋੜੇ ਓਵਰਵਿਊ ਕਰਾ ਦਿੰਦੇ ਜੀ, ਡਿਜ਼ਾਈਨ ਬਹੁਤ ਟੌਪ ਦੇ ਹੁੰਦੇ ਸਾਨੂੰ ਬ੍ਰਾਈਡਲ ਸੈਕਸ਼ਨ ਦੇ ਵਿੱਚ ਵੀ।
ਬਿਲਕੁਲ ਜੀ।
ਜਿਹੜਾ ਵੀ ਕਸਟਮਰ ਆਏਗਾ, ਖੁਸ਼ ਹੋ ਕੇ ਜਾਏਗਾ।
ਇਹ ਪਰ ਪ੍ਰਾਈਸ ਤੇ ਭਾਈ ਬਾਜ਼ਾਰ ਨਾਲੋਂ ਘੱਟ ਹੋਏਗਾ ਨਾ?
ਸਰ, ਪ੍ਰਾਈਸ ਤੇ ਬਹੁਤ ਘੱਟ ਹੋਏਗਾ ਮਾਰਕੀਟ ਨਾਲੋਂ ਤੇ ਚੀਜ਼ਾਂ ਵੀ ਅਲੱਗ ਹੋਣਗੀਆਂ।
ਹਾਂ ਹਾਂ ਮਤਲਬ ਟੋਟਲੀ ਡਿਫਰੈਂਟ ਵੈਰਾਈਟੀ ਆਏਗੀ।
ਬਿਲਕੁਲ, ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਵੱਖਰੀਆਂ ਵੈਰਾਈਟੀਆਂ, ਵੱਖਰੇ ਡਿਜ਼ਾਈਨ ਮਾਰਕੀਟ ਨਾਲੋਂ।
ਵਾਹ ਜੀ ਵਾਹ। ਹਾਂ ਹਾਂ ਮੈਂ ਉਹੀ ਦੇਖ ਰਿਹਾ, ਜਿੱਦਾਂ ਇਹ ਸਾਰਾ ਗਲਾਸ ਵਰਕ ਨਾਲ ਭਰਿਆ ਹੋਇਆ ਨਾ ਭਾਜੀ।
ਬਿਲਕੁਲ ਜੀ, ਹੈਵੀ ਸੂਟ ਹੈਗੇ ਨੇ ਬ੍ਰਾਈਡਲ ਦੇ ਸਾਰੇ।
ਜੀ ਜੀ
ਤੁਸੀਂ ਚੈੱਕ ਕਰ ਸਕਦੇ ਹੋ, ਆਹ ਦੇਖੋ, ਵੈਰਾਈਟੀ ਚੈੱਕ ਕਰ ਸਕਦੇ ਹੋ।
ਜ਼ਬਰਦਸਤ। ਦੁਪੱਟੇ ਵੀ ਉਹਦੇ ਨਾਲ ਹੈਵੀ ਆਣਗੇ।
ਬਿਲਕੁਲ ਹੈਵੀ ਦੁਪੱਟੇ ਨਾਲ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਕਲਰ ਵੀ ਡਿਫਰੈਂਟ ਹੀ ਮਿਲਣਗੇ ਤੁਹਾਨੂੰ ਸਾਰੇ ਜੀ।
ਵਾਹ ਜੀ ਵਾਹ। ਅੱਛਾ, ਸਾਰੇ ਹੀ ਮਤਲਬ ਵਿਆਹ ਸ਼ਾਦੀਆਂ ਵਾਲੇ ਐ ਡਾਰਕ ਕਲਰ ਆ ਗਏ ਨਾ ਜੀ।
ਬਿਲਕੁਲ ਜੀ, ਤੁਹਾਨੂੰ ਹੋਰ ਵੀ ਵੈਰਾਈਟੀ ਦਿਖਾਉਂਦੇ ਆ। ਵੈਰਾਈਟੀ ਬਹੁਤ ਹਿਊਜ ਹੈਗੀ ਸਾਡੇ ਕੋਲ ਬ੍ਰਾਈਡਲ ਸੈਕਸ਼ਨ ਦੀ ਵੀ, ਮਤਲਬ ਅਲੱਗ ਵੈਰਾਈਟੀ ਹੋਏਗੀ ਬਾਜ਼ਾਰ ਨਾਲੋਂ ਤੇ ਡਿਫਰੈਂਟ ਹੋਏਗੀ।
ਜੀ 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 ਬਿਲਕੁਲ ਜੀ। ਹਾਂ ਹਾਂ
ਸਰ, ਤੁਸੀਂ ਆ ਵੀ ਚੈੱਕ ਕਰੋ ਸੂਟ ਵੇਖੋ।
ਓਏ ਹੋਏ ਹੋਏ ਹੋਏ, ਮਤਲਬ ਇੱਕ ਤੋਂ ਇੱਕ ਯੂਨੀਕ ਡਿਜ਼ਾਈਨ ਲੈ ਕੇ ਆਣਾ ਆਪਾਂ ਐਤਕੀ ਨਾ।
ਬਿਲਕੁਲ ਜੀ, ਤੁਸੀਂ ਚੈੱਕ ਕਰੋ ਡਿਜ਼ਾਈਨ, ਕਲਰ ਆਪਸ਼ਨ ਵੀ ਤੁਹਾਨੂੰ ਵੱਖਰੀ ਮਿਲੇਗੀ ਸਰ ਸਾਰਿਆਂ ਦੇ ਵਿੱਚ।
ਹਾਂ ਹਾਂ ਜੀ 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 ਮਤਲਬ ਸਾਰਿਆਂ ਦੇ ਵਿੱਚ ਚਾਰ ਚਾਰ ਕਲਰ ਮਿਲ ਜਾਣਗੇ ਨਾ ਜੀ?
ਚਾਰ ਚਾਰ ਕਲਰ ਵੀ ਮਿਲਣਗੇ ਤੁਹਾਨੂੰ। ਡਿਜ਼ਾਈਨ ਓਵਰਵਿਊ ਕਰਾ ਦਿੰਦੇ ਆ ਜੀ, ਡਿਜ਼ਾਈਨ ਵੀ ਵੱਖਰੇ ਹੋਣਗੇ ਮਾਰਕੀਟ ਨਾਲੋਂ ਸਾਰੇ।
ਬਿਲਕੁਲ ਜੀ।
ਆਹ ਦੇਖੋ ਜੀ, ਪਹਿਲਾਂ ਵੇਖੋ ਜੀ, ਡਿਜੀਟਲ ਦੇ ਉੱਤੇ ਲਖਨਵੀ ਵਰਕ ਹੋਇਆ ਜੀ।
ਹਾਂ ਹਾਂ ਅੱਛਾ, ਇਹ ਲਖਨਵੀ ਵਰਕ ਸਾਰਾ ਹੈਂਡ ਦਾ ਆ ਗਿਆ ਨਾ ਕੰਮ ਜੀ?
ਬਿਲਕੁਲ ਜੀ, ਹੱਥ ਦਾ ਵਰਕ। ਤੁਸੀਂ ਦੁਪੱਟਾ ਦੇਖੋ ਸਰ, ਦੁਪੱਟਾ ਚਾਰ ਚੰਨ ਲਾਏਗਾ ਸੂਟ ਨੂੰ।
ਜੀ ਜੀ ਜੀ
ਦੁਪੱਟਾ ਦੇ ਹੋਰ ਵੇਖੋ, ਇਹਦੀ ਖੂਬਸੂਰਤੀ ਵਧਾ ਦੇਗਾ ਸੂਟ ਦੀ, ਦੇਖੋ ਜੀ।
ਓ ਹੋ ਹੋ, ਕੀ ਬਾਤ, ਮਤਲਬ ਜਿਹਨੂੰ ਸੋਨੇ ਤੇ ਸੁਹਾਗਾ ਕਹਿ ਲਈਏ ਜੀ।
ਬਿਲਕੁਲ, ਤੇ ਕਲਰ ਚਾਰਟ ਵੇਖੋ ਸਾਰੇ, ਕਲਰ ਚਾਰਟ ਮਿਲਣੇ ਹੀ ਨਹੀਂ ਮਾਰਕੀਟ ਦੇ ਵਿੱਚੋਂ, ਤੁਸੀਂ ਦੇਖੋ।
ਭਾਜੀ ਯਾਰ, ਇੰਨੀ ਯੂਨੀਕ ਵੈਰਾਈਟੀ ਤੁਸੀਂ ਮੈਨੂੰ ਲੈ ਕੇ ਆਏ ਹੋ ਇਸ ਵਾਰ।
ਓਹ ਬਿਲਕੁਲ ਵੱਖਰੀ ਆਈਟਮਾਂ ਦੇਵਾਂਗੇ ਜੀ ਤੁਹਾਨੂੰ। ਲੋ ਸਰ, ਆ ਵੀ ਦੇਖੋ ਡਿਜੀਟਲ ਦੇ ਆਈਡੀਏ ਵੇਖੋ ਜੀ, ਡਬਲ ਟਾਈ ਡਾਈ ਦੇ ਆਈਡੀਏ।
ਹਾਂ, ਕੀ ਬਾਤ ਹੈ ਜੀ।
ਤੁਸੀਂ ਵੈਰਾਈਟੀ ਚੈੱਕ ਕਰੋ ਸਰ, ਵੈਰਾਈਟੀ ਨਹੀਂ ਮਿਲੇਗੀ ਮਾਰਕੀਟ 'ਚੋਂ, ਗਾਰੰਟੀ ਵਾਲੀ ਹੈ ਜੀ।
ਮੈਂ ਦੇਖ ਰਿਹਾ ਭਾਜੀ, ਟੋਟਲੀ ਇੱਕ ਤਾਂ ਯੂਨੀਕ ਵੈਰਾਈਟੀ ਆ ਰਹੀ ਹੈ, ਉੱਤੋਂ ਜਿਹੜਾ ਵਰਕ ਹੈ ਉਹਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਸਾਰਾ ਵਰਕ ਹੋਇਆ ਹੈ ਤੇ ਕਲਰ ਚਾਰਟ ਤੁਹਾਨੂੰ ਇਹਦੇ ਸਾਰੇ ਨਾਲ ਮਿਲਨੇ ਆ ਜੀ। ਇਸ ਤੋਂ ਇਲਾਵਾ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਿਜ਼ਾਈਨ ਦੇਵਾਂਗੇ ਜੀ।
ਜੀ ਜੀ
ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਆਪਸ਼ਨ ਨਾਲ ਆਏਗੀ ਹਰ ਇੱਕ ਦੀ।
ਬਿਲਕੁਲ ਜੀ।
ਮਤਲਬ ਰੇਟ ਵੀ ਬਿਲਕੁਲ ਘੱਟ ਮਿਲਣਗੇ ਮਾਰਕੀਟ ਨਾਲੋਂ,
ਬਾਜ਼ਾਰ ਤੋਂ ਮਤਲਬ ਬਿਲਕੁਲ ਘੱਟ ਰੇਟ ਦੇਣੇ ਆਪਾਂ ਜੀ।
ਬਿਲਕੁਲ ਘੱਟ ਰੇਟ ਦੇਵਾਂਗੇ ਜੀ।
ਹਾਂ ਹਾਂ
ਇਹ ਵੈਰਾਈਟੀ ਲੈਣ ਵਾਸਤੇ ਤੁਸੀਂ ਆਣਾ ਕਿੱਥੇ ਹੈ ਜੀ? Gagan Exclusive, Verowal Road, Jandiala Guru. ਇਸ ਤੋਂ ਇਲਾਵਾ ਸਰ ਤੁਹਾਨੂੰ ਮਤਲਬ ਸਪੈਸ਼ਲ ਆਫਰ ਦੇਣ ਜਾ ਰਹੇ ਹਾਂ ਇੱਕ ਹੋਰ।
ਜੀ ਜੀ
ਕਿਡਸ ਦੇ ਸੈਕਸ਼ਨ ਤੇ ਤੁਹਾਨੂੰ ਇੱਕ ਬਹੁਤ ਵੱਡੀ ਆਫਰ ਦੇਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ।
ਬਿਲਕੁਲ।
ਮਤਲਬ ਸਟਾਕ ਓਨਲੀ ਜਿਹੜਾ ਬੱਚਿਆਂ ਦਾ ਸੈਕਸ਼ਨ ਆ ਦੀ, ਇੱਥੇ ਸਟਾਕ ਕਲੀਅਰੈਂਸ ਸੇਲ ਆ, ਫਲੈਟ ਪੰਜਾਹ ਪਰਸੈਂਟ ਲੈਸ ਆ ਜੀ ਮਾਰਕੀਟ ਨਾਲੋਂ।
ਮਤਲਬ ਕੋਈ ਵੀ ਚੀਜ਼ ਚੱਕੋ, ਉਹਦਾ ਪੰਜਾਹ ਪਰਸੈਂਟ ਦੇ ਕੇ ਲੈ ਜਾਓ।
ਬਿਲਕੁਲ, ਸਿਰਫ ਕਿਡ ਸੈਕਸ਼ਨ ਤੇ ਜੀ। ਕਿਡ ਸੈਕਸ਼ਨ ਤੇ ਕੋਈ ਵੀ ਚੀਜ਼ ਚੱਕੋਗੇ ਜੀ, ਪੰਜਾਹ ਪਰਸੈਂਟ ਲੈਸ ਆ।
ਹਾਂ
ਤੁਸੀਂ ਮਾਰਕੀਟ ਨਾਲੋਂ ਪੰਜਾਹ ਪਰਸੈਂਟ ਲੈਸ ਮਿਲੇਗੀ ਇਹਦੇ ਤੇ।
ਜੀ ਜੀ
ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਫੈਬਰਿਕ ਦੀ ਕਿਹੜੀ ਕਿਹੜੀ ਮਿਲੇਗੀ ਜੀ।
ਬਹੁਤ ਜ਼ਬਰਦਸਤ ਜੀ, ਬਹੁਤ ਜ਼ਬਰਦਸਤ।
ਫਿਰ ਸਰ, ਇੱਕ ਗੱਲ ਹੋਰ ਕਲੀਅਰ ਹੈਗੀ, ਜੋ ਸਟਾਕ ਹੈਗਾ ਉਹੀ ਮਿਲੇਗਾ, ਇਸ ਤੋਂ ਬਾਅਦ ਅਪਡੇਟ ਨਹੀਂ ਹੋਏਗਾ।
ਹਾਂ,
ਜੋ ਵੀ ਹੈਗਾ ਵਾ ਉਹਦੇ ਵਿੱਚ ਹੀ, ਮਤਲਬ ਜੋ ਸਾਈਜ਼ ਹੈਗੇ ਉਹੀ ਮਿਲਣਗੇ ਤੁਹਾਨੂੰ ਜੀ।
ਮਤਲਬ ਜਿੰਨਾ ਸਟਾਕ ਪਿਆ ਸਿਰਫ ਇਹੀ ਹੈ, ਦੁਬਾਰਾ ਨਹੀਂ ਆਣਾ ਇਹਦੇ 'ਚ ਨਾ।
ਬਿਲਕੁਲ ਜੀ, ਇੱਥੇ ਪੰਜਾਹ ਪਰਸੈਂਟ ਫਲੈਟ ਲੈਸ ਹੈਗੀ ਹੈ ਜੀ।
ਕਿ ਅੱਛਾ, ਤੇ ਭਾਜੀ ਇਹਦੇ ਨਾਲ ਜਿੱਦਾਂ ਹੁਣ ਵਿਆਹ ਸ਼ਾਦੀ ਹੈ, ਬੱਚਿਆਂ ਦੇ Coat Pant ਵਗੈਰਾ ਵੀ ਹੈਗੇ ਆ?
ਸਰ, Coat Pant ਵੀ ਸਾਡੇ ਕੋਲ ਸਪੈਸ਼ਲ ਚੀਜ਼ਾਂ ਮਿਲਣਗੀਆਂ ਸਪੈਸ਼ਲ।
ਇਹਦੇ ਤੇ ਵੀ ਪੰਜਾਹ ਪਰਸੈਂਟ ਆ ਭਾਜੀ?
ਪੰਜਾਹ ਪਰਸੈਂਟ ਸਰ ਲੈਸ ਹੈਗੀ ਹੈ। ਤੁਸੀਂ ਚੀਜ਼ਾਂ ਚੈੱਕ ਕਰਦੇ ਹੋ, ਪਹਿਲੀ ਗੱਲ ਤੇ ਇਹ ਚੀਜ਼ਾਂ ਜੋ ਮਾਰਕੀਟ 'ਚੋਂ ਇਹ ਤੁਹਾਨੂੰ ਚੀਜ਼ਾਂ ਮਿਲਣੀਆਂ ਨਹੀਂ, ਤੇ ਮਿਲਣੀਆਂ ਵੀ ਸਾਡੇ ਕੋਲ ਆ।
ਜੀ ਜੀ ਹਾਂ,
ਤੁਸੀਂ ਫਟਾਫਟ ਵਿਜ਼ਿਟ ਕਰੋ ਤੇ ਲੈ ਵੀ ਜਾਓ ਪੰਜਾਹ ਪਰਸੈਂਟ ਲੈਸ ਤੇ ਜੀ।
ਕੀ ਬਾਤ ਹੈ ਭਾਜੀ ਯਾਰ।
ਤੁਸੀਂ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਮਾਰਕੀਟ ਨਾਲੋਂ ਅਲੱਗ ਹੋਏਗੀ।
ਓਹੋ, ਮਤਲਬ ਬੱਚਿਆਂ ਦੀ ਵੀ ਜ਼ਬਰਦਸਤ ਜਿਹੜੀ ਡਿਜ਼ਾਈਨਿੰਗ ਰੱਖੀ ਹੋਈ ਹੈ ਜੀ।
ਬਿਲਕੁਲ, ਤੁਸੀਂ ਆਹ ਚੀਜ਼ਾਂ ਚੈੱਕ ਕਰੋ ਸਰ, ਬਿਲਕੁਲ ਡਿਜ਼ਾਈਨਰ ਪੀਸ ਬਣੇ ਹੋਏ ਨੇ ਸਰ।
ਬਿਲਕੁਲ ਜੀ। ਅੱਛਾ, ਇਹ ਵੀ ਸਾਰੇ ਪੰਜਾਹ ਪਰਸੈਂਟ ਤੇ ਆਣਗੇ ਜੀ?
ਸਾਰੇ ਫਲੈਟ ਪੰਜਾਹ ਪਰਸੈਂਟ ਲੈਸ ਤੇ ਮਿਲਣਗੇ ਜੀ। ਜੋ ਵੀ ਕਿਡ ਸੈਕਸ਼ਨ ਤੋਂ ਲਓਗੇ, ਜੋ ਵੀ ਸਾਈਜ਼ ਅਵੇਲੇਬਲ ਹੈਗਾ ਉਹੀ ਮਿਲੇਗਾ ਜੀ, ਤੇ ਮਿਲੇਗਾ ਪੰਜਾਹ ਪਰਸੈਂਟ ਲੈਸ ਤੇ ਜੀ।
ਹਾਂ ਹਾਂ ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਲੋ ਸਰ, ਐਡਰੈਸ ਹੈਗਾ ਜੀ ਸਾਡਾ Gagan Exclusive, Verowal Road, Jandiala Guru ji. Mobile number ਸਾਡੇ ਮੈਂਸ਼ਨ ਹੈਗੇ ਜੀ, ਅਠਾਨਵੇਂ ਇੱਕ ਸੌ ਤਰਵੰਜਾ ਇਕਿਆਸੀ ਇੱਕ ਸੌ ਦੋ, ਇਕਿਆਸੀ ਚਾਰ ਸੌ ਤਰੇਹਠ ਇੱਕੀ ਇੱਕ ਸੌ ਦੋ। ਲੋ ਜੀ, ਇਸ ਤੋਂ ਇਲਾਵਾ ਸਾਡੇ ਫੇਸਬੁੱਕ ਤੇ ਪੇਜ ਵੀ ਚੱਲ ਰਹੇ ਨੇ ਜੀ, ਇੰਸਟਾ ਤੇ ਵੀ ਸਾਡੀ ਆਈਡੀ ਬਣੀ ਹੋਈ ਹੈ, ਤੁਸੀਂ ਇਹਨੂੰ ਫੋਲੋ ਵੀ ਕਰ ਸਕਦੇ ਹੋ ਜੀ, ਜਿੱਥੇ ਤੁਹਾਨੂੰ ਡੇਲੀ ਨਵੀਂ ਨਵੀਂ ਅਪਡੇਟ ਮਿਲਦੀ ਰਹੇਗੀ ਜੀ।